ਆਹ ਦੇਖੋ ਜੀ, ਆਪਾਂ ਹੁਣ ਪੱਧਰਾ ਕਰ ਦਿੱਤਾ। ਦਰਖਤ ਸਾਰੇ ਕਮਾਦੀ ਦੇ ਆ, ਬੰਨੇ ਤੋਂ ਹੀ ਵੱਢੇ ਆ। ਸਰੀਂਹ, ਤੂਤ ਤੇ ਗੰਦ ਮੰਦ ਕਮਾਦੀ ਚੋਂ ਕੱਢ ਕੱਢ ਕੇ ਰੱਖ ਦਿੱਤਾ ਬਾਹਰ। ਇਹ ਸੁੱਕੇ ਤੇ ਫਿਰ ਦੋ ਦਿਨਾਂ ਤੇ ਇਹਨੂੰ ਲੂਹ ਦੇਵਾਂਗੇ। ਉਹ ਤਾਈਂ ਕਰ ਦਿੱਤਾ ਪੱਧਰਾ। ਤੇ ਆਹ ਤੂਤ ਆ, ਤੂਤ ਵੱਢਦੇ ਵੱਢਦੇ ਆਹ ਟਾਹਣੀ ਵੱਢਦਾ ਸੀ, ਇਹਦੇ ਤੋਂ ਵੱਢ ਹੋ ਕੇ ਤਾਂ ਖਵਾੜੀ ਤਾਂ ਬਗੂੜੀ ਇਹਨੂੰ ਕੀ ਕਹਿੰਦੇ ਆ, ਉਹ ਆਪਣੇ ਗੋਡੇ ਤੇ ਆ ਲੱਗੀ। ਟੱਕ ਹੈਗਾ ਥੋੜ੍ਹਾ ਜਿਹਾ ਡੂੰਘਾ, ਜ਼ੋਰ ਨਾਲ ਲੱਗੀ, ਖੂੰਜਾ ਜਿਹਾ ਉਹਦਾ। ਤੇ ਚੱਪਣੀ ਦੇ ਐਨ ਉੱਤੇ ਲੱਗੀ ਟਿਕਾ ਕੇ। ਹਲੇ ਤੱਤੇ ਘਾਹ ਆ, ਬਾਹਲਾ ਮਹਿਸੂਸ ਨਹੀਂ ਹੁੰਦਾ। ਇਹ ਤਾਂ ਹੁਣ ਬਾਅਦ 'ਚ ਪਤਾ ਲੱਗੂ ਵੀ ਤੁਰ ਹੁੰਦਾ ਕਿ ਨਹੀਂ ਹੁੰਦਾ, ਵੀ ਚੱਪਣੀ ਨੂੰ ਤਾਂ ਨਹੀਂ ਨੁਕਸਾਨ ਪਹੁੰਚਿਆ। ਮੈਂ ਤਾਂ ਬੰਨਾ ਚੜ੍ਹਾਉਂਦਾ ਸੀ, ਮੈਂ ਕਿਹਾ ਚੱਲ ਇਹ ਵੀ ਹੁਣ ਪੱਧਰਾ ਕਰੀਏ, ਫਿਰ ਮੁੜ ਕੇ ਵੜ ਨਹੀਂ ਹੁੰਦਾ ਇੱਧਰ। ਤੇ ਇਹ ਪੱਧਰਾ ਕਰਦੇ ਕਰਦੇ ਆਪਣੇ ਹੀ ਕਹਿੰਦੇ ਹੁੰਦੇ ਪੈਰ ਖਵਾੜੀ ਮਾਰ ਲਈ, ਆਪਾਂ ਗੋਡੇ ਤੇ ਖਵਾੜੀ ਮਾਰ ਲਈ ਆ। ਖੂਨੀ ਖੂਨੀ ਖਵਾੜੀ ਤੁਹਾਨੂੰ ਦਿਖਾਉਣੇ ਆ। ਬਾਕੀ ਹੋਰ ਆ ਥੋੜ੍ਹੇ ਥੋੜ੍ਹੇ ਰਹਿੰਦੇ ਆ ਦਰਖਤ ਥੱਲੇ, ਉਰੇ ਸਰੀਂਹ ਜਿਹਾ ਦੀਂਹਦੇ ਆ, ਉਹ ਵੀ ਸਫੈਦਾ ਵੀ ਕਰਾਂਗੇ ਪੱਧਰਾ। ਆਹ ਤੇ ਆਹ ਸਰੀਂਹ ਦੀਂਹਦਾ, ਇਹ ਇੱਦਾਂ ਦੇ ਬਹੁਤ ਸੀ, ਇਹ ਵੀ ਹੁਣ ਰਹਿੰਦੇ ਆ। ਇਹ ਸਾਰਾ ਹੀ ਹੌਲੀ ਹੌਲੀ ਆਪਾਂ ਕਰ ਦੇਣਾ ਪੱਧਰਾ। ਤੇ ਹੁਣ ਮੈਂ ਕਿਹਾ ਬੱਸ ਕਰੀਏ। ਹੁਣ ਟੈਂਪੂ ਟਰੈਵਲ ਦੇ ਏਸੀ ਦੀ ਗੈਸ ਭਰਾਉਣ ਜਾਣਾ। ਦੋ ਵਾਰੀ ਪਹਿਲਾਂ ਭਰਾ ਹਟਿਆ, ਫੇਰ ਲੀਕ ਹੋ ਗਈ। ਹੁਣ ਉਹਨੂੰ ਕਹਿੰਦੇ ਆ ਵੀ ਤਸੱਲੀ ਨਾਲ ਚੈੱਕ ਕਰ, ਉੱਦਾਂ ਤਾਂ ਉਹਨੇ ਤਸੱਲੀ ਨਾਲ ਹੀ ਚੈੱਕ ਕੀਤੀ ਸੀ, ਤਾਂ ਫੇਰ ਗੈਸ ਨਿਕਲ ਗਈ। ਹੁਣ ਜਾਣਾ ਪੈਣਾ ਕਿਉਂਕਿ ਕੋਈ ਨਾ ਕੋਈ ਏਸੀ ਵਾਲਾ ਗੇੜ ਆ ਜਾਂਦਾ। ਆਹ ਖੂਨੀ ਖਵਾੜੀ ਆ, ਆਹ ਵਾਲਾ ਖੂੰਜਾ ਲੱਗਾ, ਖੂੰਡਾ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਗਿਆ, ਆਹ ਦੇਖ ਲਓ, ਨਹੀਂ ਤਾਂ ਇਹਨੇ ਕਰ ਦੇਣਾ ਸੀ ਕੰਮ ਗੋਡੇ ਦਾ। ਤੇ ਹੁਣ ਆਪਾਂ ਉੱਥੇ ਏਸੀ ਦੀ ਸਰਵਿਸ ਕਰਾ ਲਈਏ ਟਰੈਵਲ ਦੀ, ਤੇ ਬਾਕੀ ਤੁਹਾਡੇ ਨਾਲ ਵੀਡੀਓ ਕਰਦੇ ਹਾਂ ਸਾਂਝੀ।